ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਵੋਟ ਪਾਈ। ਦਿয়ালਪੁਰਾ ਖਿਰਨੀਆਂ, ਰਾਜਾਵੜਿੰਗ ਦਾ ਮੁੱਖ ਮੰਤਰੀ ਬਣਨ ਦਾ ਸੁਪਨਾ ਪੰਜਾਬ ਦੇ ਲੋਕਾਂ ਨੇ ਛਕਣਾ ਚੁਰਕੀਤਾ। ਪੰਜਾਬ ਦੇ 4 ਵਿਧਾਨ ਸਭਾ ਹਲਕਿਆਂ ਵਿੱਚ ਹੋਈਆਂ ਵਿਧਾਨ ਸਭਾ ਚੋਣ ਨਤੀਜਿਆਂ ਵਿੱਚ ਦਿਨ ਹਲਕਿਆਂ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਤੇ ਅਜ ਹਲਕਾ ਸਮਰਾਲਾ ਦੇ ਆਗੂ ਅਤੇ ਵਰਕਰਾਂ ਨੇ ਵੀ ਇਸ ਦੇ ਜਸ਼ਨ ਮਨਾਏ। ਅੱਜ ਤੋਂ ਅਨੁਸਾਰ ਨੂੰ ਪਤਾ ਵੀ ਅੱਜ ਜਿਹੜਾ ਜੀਮਨੀ ਚੋਣਾਂ ਦਾ ਰਿਜ਼ਲਟ ਆਇਆ ਤੇ ਇੱਕ ਵੱਡੀ ਜਿੱਤ ਪੰਜਾਬ ਦੇ ਲੋਕਾਂ ਨੇ ਜਿਹੜੇ ਚਾਰੇ ਇਲਾਕਿਆਂ ਦੇ ਵਿੱਚੋਂ ਗਏ ਤਿੰਨ ਦੇ ਵਿੱਚ ਜਿਹੜੀ ਮਿਲਿਆ ਆਮ ਆਦਮੀ ਪਾਰਟੀ ਨੂੰ ਮਿਲੀ ਆ ਤੇ ਇਹ ਦਰਸਾਉਂਦੀ ਆ ਵੀ ਜਿਹੜੇ ਪੰਜਾਬ ਦੇ ਲੋਕਾਂ ਨੇ ਜੋ ਵੀ ਕੰਮ ਆਮ ਆਦਮੀ ਪਾਰਟੀ ਕਰ ਰਹੀ ਆ ਇਹ ਉਹਦੇ ਕੰਮਾਂ ਨੂੰ ਇੱਕ ਵੱਡੀ ਜਿੱਤ ਕਰਕੇ ਮੋਹਰ ਅੱਜ ਇਹ ਜਿੱਤ ਨਸੀਬ ਹੋਈ ਗੱਲ ਕਰੀਏ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਗਦਰਵਾਦ ਉਹ ਇਲੈਕਸ਼ਨ ਦਾ ਦੇ ਸੀ ਦੀ ਪਤਨੀ ਵੱਡੀ ਜਿੱਤ ਆ ਜੀ ਉੱਥੇ ਕਿਉਂਕਿ ਕਾਂਗਰਸ ਪਾਰਟੀ ਦੀ ਹਾਲ ਸਿੱਧੀ ਦਿਖ ਰਹੀ ਹੈ ਅੱਛਾ ਗਰ ਵੀ ਮਨਿਆ ਜਾਂਦਾ 15 ਸਾਲ ਤੋਂ ਕਾਬੇ ਤੇ ਉੱਥੇ ਬਿਲਕੁਲ ਜਿਹੜੀਆਂ ਤਿੰਨ ਸਿੱਟਾਂ ਜਿੱਤੀਆਂ ਨੇ ਇਹ ਲਗਭਗ ਕਾਂਗਰਸ ਦੇ ਗਾੜਾਲੇ ਇਲਾਕੇ ਤੇ ਪੰਜਾਬ ਦੇ ਲੋਕਾਂ ਨੇ ਕੰਮ ਨੂੰ ਦੇਖ ਕੇ ਉੱਥੇ ਜਿਤਾਏ ਜੇ ਰਾਜਾ ਬਣਨ ਦੀ ਗੱਲ ਕਰੀਏ ਵੱਡੇ ਵੱਡੇ ਦਾਅਵੇ ਕੀਤੇ ਜਾਂ ਜਾਂਦੇ ਸੀਗੇ ਉਹਨਾਂ ਵੱਲੋਂ ਜਿਵੇਂ ਕਿਹਾ ਯਾਰ ਅੱਧੀ ਵੀ ਸਤਿ ਸ੍ਰੀ ਅਕਾਲ ਜੀ ਤੁਸਤਾਈ ਹੋਏ ਚ ਮੁੱਖ ਮੰਤਰੀ ਦੇਖਣ ਦਾ ਸੁਭਨਾ ਤੇ ਉਸ ਤੋਂ ਬਾਅਦ ਮੋਰਾਂ ਨਾਲ ਲੋਕ ਨੌਕਰੀਆਂ ਮੰਗਣ ਲੱਗਦੀਆਂ ਅੱਜ ਲੋਕਾਂ ਨੇ ਕਿਹਾ ਵੀ ਪਿੰਨ ਲੀਕ ਕਰਤਾ ਉਹਦਾ ਹਰਾ ਪਿੰਨ ਦੀ ਜਿਹੜੀ ਗੱਲ ਕਰਦੇ ਸੀਗੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੀ ਉੱਥੇ ਜਿੱਤ ਹੋਈ ਆ ਇਹ ਪੂਰੇ ਪੰਜਾਬ ਚ ਜਿਹੜੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ ਇਹ ਜਿੱਤ ਉਸੇ ਕਰਕੇ ਸੰਸੀਬ ਹੋਈ ਆ ਅਉਣ ਵਾਲੇ ਦਿਨਾਂ ਵਿੱਚ ਨਗਰ ਪੰਚਾਇਤ ਚੋਣਾਂ ਦਾ ਐਲਾਨ ਹੋ ਰਿਹਾ ਤੇ ਕੀ ਕਹਿਣਾ ਤੇ ਉਹਨਾਂ ਜਿਹੜੀਆਂ ਮੱਚ ਬੜਾ ਜ਼ਾਫੀਆਂ ਜਿਵੇਂ ਅੱਜ ਜਿੱਤ ਹੋਈ ਆ ਇਸੇ ਤਰ੍ਹਾਂ ਅੱਜ ਸਾਰੇ ਵਰਕਰ ਨੇ ਜਿਹੜੇ ਬੜੇ ਉਤਸ਼ਾਹਤ ਨੇ ਸਾਰੇ ਪਾਸੇ ਇਕੱਠੇ ਨੰਦੂ ਜੀ ਵੀ सेम ਵਧੀਆ ਇਸੇ ਤਰੀਕੇ ਨਾਲ ਆਉਣਗੇ ਅਸੀਂ ਜਿਹੜੇ ਕੰਮ ਕੀਤੇ ਨੇ ਹੁਣ ਤੱਕ ਉਹ ਕੰਮਾਂ ਦੇ ਆਧਾਰ ਤੇ ਕੰਮ ਲੋਕਾਂ ਜਾਵਾਂਗੇ ਤੇ ਜਿਹੜੇ ਨਗਰ ਕੌਂਸਲ ਮਛੋੜਾ ਇੱਥੇ ਬੜੀ ਜਿਤ ਪ੍ਰਾਪਤ ਕਰੂਗਾ ਮਛੋੜਾ ਦੀ ਗੱਲ ਕਰੀਏ ਕੈਂਡੀਡੇਟਾਂ ਦਾ ਕਦੋਂ ਦਾ ਕਲਮ ਕਰ ਦਿੱਤਾ ਜਾਊਗਾ ਅਗਲੇ 10 15 ਦਿਨ ਦੇ ਵਿੱਚ ਵਿੱਚ ਲੱਗਦਾ ਹੈ ਕਿ ਮੈਂ ਤਰਬਾਦ ਕਰਨਾ ਚਾਹੁੰਨਾ ਚਾਰੇ ਹਲਕੇ ਦੇ ਸਭ ਤੋਂ ਵੋਟਰ ਸਹਿਬਾਨ ਦਾ ਉੱਥੇ ਦੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਆ ਔਰ ਵਰਤਮਾਨ ਦੀ ਸਰਕਾਰ ਦੀ ਜੋ ਨੀਤੀਆਂ ਸਨ ਉਹਨੂੰ ਲੋਕਾਂ ਨੇ ਪਸੰਦ ਕੀਤਾ ਉਹਦੇ ਵਿੱਚ ਜਿੱਥੇ ਤੁਸੀਂ ਦੇਖਿਆ ਕਿ ਬਹੁਤ ਵੱਡਾ ਹੰਕਾਰ ਸੀ ਜਿਹੜੇ ਚਾਹੇ ਉਹ ਸੁਖਜਿੰਦਰ ਰੰਧਾਵੇ ਦੀ ਗੱਲ ਕਰ ਲਈਏ ਚਾਹੇ ਉਹ ਰਾਜੀਵ ਵੜਿੰਗ ਦੀ ਗੱਲ ਲਈਏ ਜਿਹੜੇ ਕਹਿੰਦੇ ਸੀ ਵੀ ਸਾਨੂੰ ਕੋਈ ਜਿੱਤੇ ਨਹੀਂ ਸਕਦਾ ਉਹ ਵੀ ਮੈਂ ਸਮਝਦਾ ਕਿ ਆਮ ਵਰਕਰ ਲੋਕਾਂ ਨੇ ਜਿਹੜੇ ਨੇ ਉਥੇ ਵੱਡੀ ਜਿੱਤ ਪ੍ਰਾਪਤ ਕੀਤੀ ਆ ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੂਗੇ ਕਿ ਜਿਹੜੀ ਇੱਕ ਦੋ ਗਰੰਟੀ ਰਹਿੰਦੀਆਂ ਨੇ ਜੋ ਗਰੰਟੀਆਂ ਕਹਿ ਕੇ ਸਰਕਾਰ ਆਈ ਸੀ ਭਗਵੰਤ ਮਾਨ ਦੀ ਸਰਕਾਰ ਉਹ ਸਾਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਨੇ 1000 ਰੁਪਏ ਵਾਲੀ ਜਿਹੜੀ ਔਰਤਾਂ ਲਈ ਗਰੰਟੀ ਹੈ ਜਿਹੜੀ ਬੱਚੇ ਨੂੰ ਸਾਨੂੰ ਬੀਬੀਆ ਨੂੰ 1000 ਰੁਪਏ ਦੇਣਾ ਉਹ ਵੀ ਥੋੜੇ ਉਹ 1000 ਰੁਪਏ ਦੇ ਕੇ ਫਿਰ ਅਸੀਂ ਚੋੜਾ ਲਾਂਦੀਏ ਨੇ ਜਿਹੜੀ ਮੀਸਲ ਕਮੇਟੀ ਦੀ ਤੁਸੀਂ ਗੱਲ ਕੀਤੀ ਆ ਉਹਦੇ ਵਿੱਚ ਵੀ ਅਸੀਂ ਵੱਡੀ ਜਿੱਤ ਪ੍ਰਾਪਤ ਕਰਾਂਗੇ ਅਸੀਂ ਸਾਰੇ ਰਲ ਕੇ ਸਾਰੇ ਵਰਕਰ ਸਾਹਿਬਾਨ ਖੜੇ ਨੇ ਔਰ ਅਸੀਂ ਪੂਰੀ ਵੱਡੀ ਜਿੱਤ ਜਿਹੜੀ 15 ਵਾੜਾਂ ਦੇ ਵਿੱਚ ਔਰ ਇੱਕ ਵਾੜਾ ਆਪਣੇ ਸੰਵਾਲਾ ਦੇ ਵਿੱਚ ਵੀ ਬਾਈਲੈਕਸ਼ਨ ਹੋਣੀਆਂ ਉਹ ਵੀ ਅਸੀਂ ਜਿੱਤ ਪ੍ਰਾਪਤ ਕਰਾਂਗੇ ਸੋ ਸਾਨੂੰ ਪੂਰਨ ਆਸ ਆ ਕਿ ਪੰਜਾਬ ਦੇ ਲੋਕ ਇਹ ਸੋਚ ਰਹੇ ਨੇ ਕਿ ਜੋ ਕਾਕਲੀ ਦਲ ਦੀ ਸਰਕਾਰ ਰਹੀ ਹੈ ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਹੈ ਬੀਜੇਪੀ ਵਿੱਚ ਰਹੀ ਆ ਉਹਨਾਂ ਨੂੰ ਮੈਂ ਸਮਝਦਾ ਕਿ ਪਰ ਇਹ ਹਟਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਔਰ ਲੋਕਾਂ ਦੇ ਉੱਤੇ ਖਰਾ ਉਤਰਦੀ ਹੈ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਤੁਗੇ ਇੱਕ ਵੱਡੀ ਜਿਹੜੇ ਕੰਮ ਨੇ ਪੰਜਾਬ ਦੇ ਵਿੱਚ ਹੋਣਗੇ ਪ੍ਰਾਪਤੀ ਵੇਚਣੇ ਅਤੇ ਖੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز